ਹਾਲੇਲੂਇਆ। ਆਪਾਂ ਜਦੋਂ ਮਸੀਹ 'ਚ ਆ ਕੇ ਕਹਿੰਦੇ ਮਿਹਨਤ ਜਿਹੜੀ ਕਿਤੇ ਵਿਅਰਥ ਨਹੀਂ ਜਾਂਦੀ ਗੀ। ਜਾਂਦੀ ਹੈ ਵਿਅਰਥ? ਨਹੀਂ ਜਾਂਦੀ। ਇੱਕ ਛੋਟਾ ਜਿਹਾ ਕੰਮ ਕਰ ਲਈ, ਉਹਦਾ ਹੀ ਫਲ ਆਪਾਂ ਨੂੰ ਪਰਮੇਸ਼ਰ ਨੇ ਦੇਣਾ। ਹਾਲੇਲੂਇਆ। ਦਿੰਦਾ ਵਾ। ਆਪਾਂ ਕਈ ਵਾਰੀ ਕਿਸੇ ਦਾ ਕੰਮ ਕਰਕੇ ਭੁੱਲ ਜਾਂਦੇ ਹਾਂ, ਪਰ ਪਰਮੇਸ਼ਰ ਨੂੰ ਯਾਦ ਰਹਿੰਦਾ, ਉਹ ਸੱਚਮੁੱਚ ਉਹਦਾ ਆਪਾਂ ਨੂੰ ਫਲ ਦਿੰਦਾ ਹੀ ਦਿੰਦਾ ਵਾ। ਹਾਲੇਲੂਇਆ। ਕਹਿੰਦਾ ਆਪਣੇ ਆਪ ਦੀ ਅਤੇ ਆਪਣੀ ਸਿੱਖਿਆ ਦੀ ਰਾਖੀ ਕਰ, ਇਹਨਾਂ ਗੱਲਾਂ ਉੱਤੇ ਪੱਕਿਆ ਰਹਿ, ਕਿਉਂ ਜੋ ਤੂੰ ਇਹ ਕਰਕੇ ਨਾਲੇ ਆਪਣੇ ਆਪ ਨੂੰ ਨਾਲੇ ਆਪਣੇ ਸੁਣਨ ਵਾਲਿਆਂ ਨੂੰ ਬਚਾਵੇਂਗਾ। ਹਾਲੇਲੂਇਆ। ਕੀ ਲਿਖਿਆ? ਕਹਿੰਦਾ ਆਪਣੀ ਵੀ ਰਾਖੀ ਕਰ ਤੇ ਆਪਣੇ ਆਪ ਦੀ ਤੇ ਆਪਣੀ ਸਿੱਖਿਆ ਦੀ ਰਾਖੀ ਕਰ। ਹਾਲੇਲੂਇਆ। ਫਿਰ ਕਹਿੰਦਾ ਕੀ ਕਰੇਗਾ? ਇਹਨਾਂ ਗੱਲਾਂ ਉੱਤੇ ਪੱਕਿਆ ਰਹਿ, ਕਿਉਂ ਜੋ ਤੂੰ ਇਹ ਕਰਕੇ ਨਾਲੇ ਆਪਣੇ ਆਪ ਨੂੰ ਨਾਲੇ ਆਪਣੀ ਸੁਣਨ ਵਾਲਿਆਂ ਨੂੰ ਬਚਾਵੇਂਗਾ। ਹਾਲੇਲੂਇਆ। ਜੇ ਆਪਾਂ ਆਪ ਹੀ ਨਹੀਂ ਸੁਧਰੇ ਤਾਂ ਸੁਣਨ ਵਾਲਿਆਂ ਨੂੰ ਆਪਾਂ ਕੀ ਸਮਝਾ ਦਿਆਂਗੇ? ਸਮਝਾ ਦਿਆਂਗੇ? ਨਹੀਂ। ਆਪਦੇ ਆਪਾਂ ਅੰਦਰੋਂ ਸੱਚਮੁੱਚ ਇੱਕ ਇੱਕ ਕਰਕੇ ਬੁਰਾਈ ਕੱਢ ਦਿਆ ਕਰੋ, ਕੱਢਣ ਲੱਗੋ। ਰਾਤ ਨੂੰ ਵੇਖਿਆ ਕਰੋ, ਰਾਤ ਨੂੰ ਹੋਰ ਕੁਛ ਨਾ ਕਰਿਆ ਕਰੋ, ਰਾਤ ਨੂੰ ਬੈਠਿਆ ਕਰੋ ਪਰਮੇਸ਼ਰ ਅੱਗੇ, ਝਾਤੀ ਮਾਰਿਆ ਕਰੋ, ਅੱਜ ਮੈਥੋਂ ਕੋਈ ਗਲਤੀ ਤਾਂ ਨਹੀਂ ਹੋ ਗਈ। ਜੇ ਇੱਕ ਵੀ ਤੁਹਾਡੇ ਅੰਦਰ ਗਲਤੀ ਹੈ ਤਾਂ ਪਰਮੇਸ਼ਰ ਨੂੰ ਦੱਸਿਆ ਕਰੋ, ਪਰਮੇਸ਼ਰ ਮੈਂ ਤੋਂ ਛੁੱਟਣਾ ਚਾਹੁੰਦਾ ਮੈਂ ਤੇ ਮੈਨੂੰ ਤੂੰ ਆਜ਼ਾਦ ਕਰ। ਹਾਲੇਲੂਇਆ। ਤੇ ਪਰਮੇਸ਼ਰ ਨੇ ਆਪਾਂ ਨੂੰ ਇੱਥੇ ਹੀ ਨਹੀਂ ਆਪਾਂ ਦਿਹਾੜੀਆਂ ਹੀ ਕਰਦੇ ਰਹਿ ਜਾਣਾ ਜਾਂ ਆਪਾਂ ਐਈਂ ਰਹਿ ਜਾਣਾ, ਪਰਮੇਸ਼ਰ ਆਪਾਂ ਨੂੰ ਬਹੁਤ ਉੱਚੀਆਂ ਥਾਵਾਂ 'ਤੇ ਲੈ ਕੇ ਜਾਊਗਾ। ਹਾਲੇਲੂਇਆ। ਉੱਥੇ ਪ੍ਰਗਟ ਕੀ ਕਹਿੰਦਾ ਸਾਰਾ, ਤੂੰ ਕਿਸੇ ਦਾ ਨੰਬਰ ਨਹੀਂ ਲੈਣਾ, ਨੰਬਰ ਨਹੀਂ ਦੇਣਾ ਗਾ। ਹਾਲੇ ਕਹਿੰਦਾ ਕਿ ਨਹੀਂ ਕਹਿੰਦਾ? ਉਹ ਕਹਿੰਦਾ ਹੁੰਦਾ ਲੈ ਲਓ, ਕੀ ਕਹਿੰਦਾ ਹੁੰਦਾ? ਨਹੀਂ ਲੈਣੇ, ਕਿਉਂਕਿ ਜਿਹਦੇ ਕਹਿੰਦਾ ਨੰਬਰ ਲੈਣੇ ਉਹਨਾਂ 'ਚ ਵੀ ਸ਼ੈਤਾਨ ਵੜੇ ਹੁੰਦੇ ਆ। ਹਾਲੇਲੂਇਆ। ਅਗਲੇ ਦੇ ਫੋਨਾਂ ਰਾਹੀਂ ਆਪਣੇ 'ਚ ਆ ਜਾਂਦੇ, ਫਿਰ ਆਪਣੇ ਆਪਾਂ ਆਪ ਹੀ ਕਿੱਥੇ ਥੱਲੇ ਸੁੱਟ ਦਿੰਦਾ ਸ਼ੈਤਾਨ ਆਪਾਂ ਨੂੰ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਸੱਚਮੁੱਚ ਜੇ ਤੁਸੀਂ ਅੱਗੇ ਵਧਣਾ ਵੈ ਤੇ ਨੰਬਰ ਕਿਸੇ ਦਾ ਨਹੀਂ ਲੈਣਾ ਗਾ। ਮੇਰਾ ਫੋਨ ਚੈੱਕ ਕਰ ਲਓ, ਮੇਰੇ ਕੋਲ ਕਿਸੇ ਦਾ ਨੰਬਰ ਵੀ ਹੈ ਨਹੀਂ ਗਾ। ਤੁਹਾਡੇ ਜਿਨ੍ਹਾਂ ਦੇ prathna ਕਰਦੇ ਸਿਰਫ ਉਹਨਾਂ ਦੇ ਆ। ਹਾਲੇਲੂਇਆ। ਮੈਂ ਕਿਸੇ ਚਰਚ ਤੋਂ ਮੈਂ ਅੱਜ ਤੱਕ ਨੰਬਰ ਨਹੀਂ ਲਿਆ। ਮੈਨੂੰ ਪਤਾ ਆਪਾਂ ਹਦਾਇਤਾਂ ਕੀ ਮੰਨਦੇ ਹਾਂ, ਅਸੀਂ ਤਾਂ ਪ੍ਰਭੂ ਜਾਂਦੇ ਹਾਂ ਸੰਤਾਂ ਦੇ, ਅਸੀਂ ਹਦਾਇਤਾਂ ਮੰਨਦੇ ਹਾਂ। ਮੈਂ ਨਹੀਂ ਕਹਿੰਦੀ ਤੁਸੀਂ ਪੂਰੀਆਂ ਹਦਾਇਤਾਂ ਮੰਨਦੇ ਆ। ਹਾਲੇਲੂਇਆ। ਇੱਕ ਇੱਕ ਕਰਕੇ ਜਿਹੜੇ ਨਹੀਂ ਆਪਾਂ ਨੂੰ ਚਾਹੀਦੇ ਉਹ ਕੱਢ ਦਿਆ ਕਰੋ, ਆਪਾਂ ਉਹਦਾ ਹੀ ਰੱਖਣਾ ਜਿਹੜਾ ਆਪਾਂ ਨੂੰ ਕਿਸੇ ਦੀ ਖਾਸ ਲੋੜ ਹੈ। ਹਾਲੇਲੂਇਆ। ਅਗਲਿਆਂ 'ਚ ਸ਼ੈਤਾਨ ਕਰਕੇ ਉੱਥੇ ਜਾਂਦੇ ਨੇ, ਉਹਨਾਂ ਨੂੰ ਕੀ ਲੋੜ ਸੀ ਜਾਣ ਦੀ। ਹਾਲੇਲੂਇਆ। ਉਹ ਫਿਰ ਆਪਣੇ 'ਚ ਆਉਂਦੇ ਆ। ਸੰਤਾਂ ਨੇ ਉਹ ਦਿਨ ਕੀ ਕਿਹਾ ਸੀ? ਉਹ ਭੂਤ ਹੁੰਦੇ ਆ ਉਹਨਾਂ ਦੇ 'ਚੋਂ ਤੁਹਾਡੇ 'ਚ ਵੜ ਜਾਂਦੇ ਆ। ਨਹੀਂ, ਆਪਾਂ ਆਪਦੇ 'ਚ ਹੀ ਨਹੀਂ ਵੜਨੇ, ਆਪਾਂ ਅੱਗੇ ਵਧਣਾ ਵੈ। ਸੱਚਮੁੱਚ ਜਦੋਂ ਆਪਾਂ ਅੱਗੇ ਵਧਦੇ ਹਾਂ ਉਦੋਂ ਸ਼ੈਤਾਨ ਵੀ ਨਾਲ ਹੀ ਖੜ੍ਹਾ ਹੁੰਦਾ, ਉਹ ਕਹਿੰਦਾ ਮੈਂ ਹੁਣ ਕਿਵੇਂ ਨਾ ਕਿਵੇਂ ਥੱਲੇ ਸਿੱਟਣਾ ਹੀ ਸਿੱਟਣਾ ਵੈ। ਪਰ ਨਹੀਂ, ਆਪਾਂ ਅੱਗੇ ਵਧਣਾ ਵਾ, ਸ਼ੈਤਾਨ ਮਗਰ ਨਹੀਂ ਲੱਗਣਾ ਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਹਦਾਇਤਾਂ, ਇਹ ਹਦਾਇਤਾਂ ਹੁੰਦੀਆਂ, ਹੋਰ ਆਪਾਂ ਇਹ ਨਹੀਂ ਜੇ ਆਪਾਂ ਨਿੱਤ ਜਾਂਦੇ ਉਹ ਉੱਥੇ ਵੀ ਆਪਾਂ ਗਲਤੀ ਕਰ ਲੈਂਦੇ ਹਾਂ। ਉਦੋਂ ਵੀ ਆ ਕੇ ਦੇਖਿਆ ਕਰੋ, ਮੈਥੋਂ ਕਿਤੇ ਗਲਤੀ ਤਾਂ ਨਹੀਂ ਹੋ ਗਈ ਗੀ, ਕਿਤੇ ਮੇਰੀਆਂ ਅੱਖਾਂ ਨੇ ਤਾਂ ਨਹੀਂ ਗਲਤੀ ਕਰ ਲਈ, ਕਿਤੇ ਮੇਰੇ ਹੱਥਾਂ ਨੇ ਤਾਂ ਨਹੀਂ ਗਲਤੀ ਕਰ ਲਈ, ਕਿਤੇ ਮੇਰੇ ਮੂੰਹ ਤੋਂ ਤਾਂ ਨਹੀਂ ਗਲਤੀ ਹੋ ਗਈ, ਉਹ ਵੀ ਆਪਾਂ ਚੈੱਕ ਕਰਨੀ ਹੈ। ਹਾਲੇਲੂਇਆ। ਸੱਚਮੁੱਚ ਸੁਬਾਹ ਉੱਠ ਕੇ ਆਪਦਾ ਪਰਮੇਸ਼ਰ ਨੂੰ ਸੌਂਪ ਦਿਆ ਕਰੋ, ਪਰਮੇਸ਼ਰ ਜੀ ਮੇਰੇ ਅੱਜ ਦਾ ਮੈਂ ਤੂੰ ਰਾਤ ਭਰ ਮੈਨੂੰ ਸੰਭਾਲ ਕੇ ਰੱਖਿਆ, ਦਿਨ ਚੜ੍ਹਿਆ ਵਾ, ਪਰਮੇਸ਼ਰ ਅੱਜ ਵੀ ਮੈਨੂੰ ਤੂੰ ਸੰਭਾਲ ਕੇ ਰੱਖਣਾ ਵਾ, ਮੇਰੇ ਬੱਚਿਆਂ ਨੂੰ ਤੂੰ ਸੰਭਾਲ ਕੇ ਰੱਖਣਾ, ਮੇਰੇ ਕਾਰੋਬਾਰ ਨੂੰ ਸੰਭਾਲ ਕੇ ਰੱਖਣਾ ਵਾ। ਪਰਮੇਸ਼ਰ ਮੇਰੀਆਂ ਅੱਖਾਂ ਤੋਂ, ਮੇਰੇ ਦਿਲ ਤੋਂ, ਮੇਰੇ ਹੱਥਾਂ ਤੋਂ, ਮੇਰੇ ਮੂੰਹ ਤੋਂ ਕਿਸੇ ਦਾ ਬੁਰਾ ਨਾ ਹੋ ਜੇ। ਹਾਲੇਲੂਇਆ। ਅੱਖਾਂ ਤੋਂ ਕਰਦੀ, ਅੱਖਾਂ ਨਾਲ ਆਪਾਂ ਪਹਿਲਾਂ ਅਗਲੇ ਨੂੰ ਵੇਖਦੇ ਹਾਂ, ਫਿਰ ਆਪਾਂ ਆਪਣੇ ਮੂੰਹ ਤੋਂ ਬੁਰਾ ਹੋ ਜਾਂਦਾ, ਫਿਰ ਆਪਾਂ ਦਿਲ 'ਤੇ ਲਾ ਲੈਂਦੇ, ਦਿਲ ਤੋਂ ਹੋ ਜਾਂਦਾ। ਹਾਲੇਲੂਇਆ। ਨਹੀਂ, ਹਾਲੇਲੂਇਆ। ਇਸ ਤਰ੍ਹਾਂ ਕਰਕੇ ਸੱਚਮੁੱਚ ਪਰਮੇਸ਼ਰ ਨੂੰ ਸੌਂਪਿਆ ਕਰੋ। ਫਿਰ ਰਾਤ ਨੂੰ ਫੇਰ ਬੈਠਿਆ ਕਰੋ, ਸਾਰਾ ਆਪਦਾ ਚੈੱਕ ਕਰਿਆ ਕਰੋ। ਆਪਾਂ ਨੂੰ ਪਤਾ ਹੀ ਹੁੰਦਾ ਮੇਰੀ ਗਲਤੀ ਕਿੱਥੇ ਹੋਈ ਹੈ। ਹਾਲੇਲੂਇਆ। ਫਿਰ ਚੈੱਕ ਕਰਿਆ ਕਰੋ ਕੱਲਾ ਕੱਲਾ ਸਾਰੇ ਦਿਨ 'ਚ ਮੈਂ ਕੀ ਕੰਮ ਕੀਤਾ, ਮੈਂ ਕੋਈ ਚੰਗਾ ਕੰਮ ਕੀਤਾ ਕਿ ਕੋਈ ਮਾੜਾ ਕੀਤਾ, ਕਿਸੇ ਦਾ ਦਿਲ ਦੁਖਾਇਆ ਜਾਂ ਮੈਂ ਕਿਸੇ 'ਤੇ ਜੈਲਸੀ ਕੀਤੀ ਜਾਂ ਮੈਂ ਕਿਸੇ ਨੂੰ ਮਾੜਾ ਸ਼ਬਦ ਕਿਹਾ। ਫਿਰ ਚੈੱਕ ਕਰਕੇ ਪਿਆ ਕਰੋ। ਹਾਲੇਲੂਇਆ। ਸੱਚਮੁੱਚ ਜਿਹੜੀਆਂ ਆਪਣੇ ਅੰਦਰ ਮਾੜੀ ਮੋਟੀ ਬੁਰਾਈ ਉਹ ਪਰਮੇਸ਼ਰ ਨੇ ਕੱਢ ਦੇਣੀ ਹੈ। ਹਾਲੇਲੂਇਆ। ਕੱਢਦਾ ਪਰਮੇਸ਼ਰ, ਸੱਚਮੁੱਚ ਕੱਢਦਾ ਵੈ। ਜੇ ਆਪਾਂ ਉਹ ਤੋਂ ਮੰਗੀਏ ਤਾਂ ਸਭ ਕੁਛ ਦੇਣ ਦੀ ਤਾਕਤ ਰੱਖਦਾ ਵੈ। ਇਸ ਤਰ੍ਹਾਂ ਕਰਕੇ ਫਿਰ ਆਪਣੇ 'ਤੇ ਮਾੜੀ ਜਿਹੀ ਤਕਲੀਫ ਹੁੰਦੀ, ਆਪਾਂ ਪਰਮੇਸ਼ਰ ਨੂੰ ਦੋਸ਼ ਦਿੰਦੇ ਹਾਂ, ਪਰਮੇਸ਼ਰ ਮੈਂ ਤੇਰੇ ਬਹੁਤ ਚਿਰ ਦਾ ਹੁੰਦਾ ਸੀ। ਉਹ ਕਹੂਗਾ ਆਈ ਚੱਲ ਤੇ ਗੇੜੇ ਮਾਰੀ ਚੱਲ। ਹਾਲੇਲੂਇਆ।